ਗੱਜ ਕੇ ਬੁਲਾਇਓ, ਵਾਹਿਗੁਰੂ ਜੀ ਕਾ ਖਾਲਸਾ। ਮੈਂ ਦੋ ਮਿੰਟ ਹੀ ਲਵਾਂਗਾ, ਬੜੇ ਹੀ ਜ਼ਰੂਰੀ ਮੁੱਦਿਆਂ ਤੇ ਗੱਲ ਕਰਾਂਗਾ। ਪਹਿਲਾਂ ਤਾਂ ਹਾਈ ਕਮਾਂਡ ਨੂੰ, ਪੰਜ ਮੈਂਬਰੀ ਕਮੇਟੀ ਨੂੰ ਮੈਂ ਬੇਨਤੀ ਕਰਾਂਗਾ ਕਿ ਜਿਹੜੀ ਆਪ ਜੀ ਨੇ ਡਿਊਟੀ ਲਾਈ ਸੀਗੀ ਜ਼ਿਲ੍ਹਾ ਤਰਨਤਾਰਨ ਦੀ, ਸਿਰਫ ਪੰਜਾਹ ਸੱਠ ਪਿੰਡਾਂ ਨੂੰ ਛੱਡ ਕੇ ਬਾਕੀ ਪਿੰਡਾਂ ਲੈਵਲਾਂ ਤੇ ਜੀ ਕਮੇਟੀਆਂ ਬਣ ਗਈਆਂ ਜੀ। ਤੁਹਾਨੂੰ ਇੱਕ ਵਾਕਿਆ ਦੱਸਣਾ ਚਾਹੁੰਦਾ ਆ, ਇਹ ਅੱਜ ਇਹ ਗੱਲ ਕਲੀਅਰ ਹੋ ਜਾਏਗੀ। ਬੀਜੇਪੀ ਆਰਐਸਐਸ ਦਾ ਪੱਬਾਂ ਭਾਰ ਜ਼ੋਰ ਲਗਾਇਆ ਸਾਡੇ ਪੰਜਾਬ ਨੂੰ ਖੇਰੂ ਖੇਰੂ ਕਰਨ ਦਾ, ਧਰਮਾਂ ਦੇ ਵਿੱਚ ਪਾੜ ਪਾਉਣ ਦਾ। ਮੈਂ ਤੁਹਾਨੂੰ ਸਾਰੀ ਸੰਗਤ ਨੂੰ ਇੱਕ ਚਰਨਾਂ 'ਚ ਬੇਨਤੀ ਕਰਨੀ ਚਾਹੁੰਦਾ ਕਿ ਆਪਣੇ ਪਿੰਡ ਦੇ ਵਿੱਚ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਿਆ ਜੇ, ਤਾਂ ਜੋ ਇਹ ਸਾਡੇ ਅੰਦਰ ਇੱਕ ਸੂਈ ਤੱਕ ਨਾ ਲੰਘਾ ਸਕਣ। ਬੀਜੇਪੀ ਆਰਐਸਐਸ ਪੱਬਾਂ ਭਾਰ ਹੋਈ ਪਈ ਏ ਸ਼੍ਰੋਮਣੀ ਕਮੇਟੀ ਤੇ ਕਾਬਜ ਹੋਣ ਲਈ। ਹੁਣ ਕੱਲੀ ਸ਼੍ਰੋਮਣੀ ਕਮੇਟੀ ਆਜ਼ਾਦ ਨਹੀਂ ਕਰਾਉਣੀ, ਨਿਹੰਗ ਸਿੰਘ ਜਥੇਬੰਦੀਆਂ ਬੈਠੀਆਂ ਨੇ, ਤੁਸੀਂ ਜਾਣਦੇ ਹੋ, ਹੁਣ ਟਕਸਾਲ ਵੀ ਆਜ਼ਾਦ ਕਰਾਉਣੀ ਜੇ। ਅੱਜ ਟਕਸਾਲ ਵੀ ਕਿੱਧਰ ਨੂੰ ਜਾ ਰਹੀ ਹੈ ਅਸੀਂ ਆਪ ਜਾਣੂ ਆ। ਪਿੱਛੇ ਜੇ ਕਾਂਗਰਸ ਦੇ ਰਾਜੇ ਵੜਿੰਗ ਦਾ ਬਿਆਨ ਆਇਆ ਸੀਗਾ, ਅਖੀਰਲੀ ਗੱਲ ਕਹਿ ਕੇ ਮੈਂ ਸਮਾਪਤੀ ਕਰਾਂਗਾ। ਕਹਿੰਦਾ ਜੀ ਸੁੱਖੀ ਰੰਧਾਵਾ ਤੇ ਕਾਂਗਰਸ ਦੇ ਵਰਕਰਾਂ ਨੂੰ ਕੱਢ ਕੇ ਵੇਖੋ, ਉਹਦੇ ਪੈਰ ਦੇ ਅੰਗੂਠੇ ਤੋਂ ਲੈ ਕੇ ਤੇ ਸਿਰ ਦੇ ਵਾਲ ਤੱਕ ਕਾਂਗਰਸ ਕਾਂਗਰਸ ਭਰੀ ਪਈ ਆ। ਅੱਜ ਤੁਹਾਡਾ ਠਾਠਾਂ ਮਾਰਦਾ ਇਕੱਠ ਇਸ ਚੀਜ਼ ਦੀ ਗਵਾਹੀ ਭਰਦਾ। Akali Dal Waris Punjab De ਸੇਵਾਦਾਰ ਨੂੰ ਕੱਢ ਕੇ ਵੇਖੋ, ਬੋਟੀ ਬੋਟੀ ਕਰਕੇ ਵੇਖ ਲਓ, ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੇ ਵਾਲ ਤੱਕ ਪੰਥ ਤੇ ਪੰਜਾਬ ਵਸਦਾ ਜੇ। ਇਸ ਸਪਿਰਿਟ ਨੂੰ ਟੁੱਟਣ ਨਾ ਦਿਆ ਜੇ। ਇੱਕ ਮੁੱਠ ਹੋ ਕੇ ਇੱਕ ਸੁਰ ਦੇ ਵਿੱਚ ਦੋ ਹਜ਼ਾਰ ਸਤਾਈ ਚ ਧਾਵਾ ਬੋਲੀਏ, ਤਾਂ ਜੋ ਆਪਾਂ ਆਪਣੀ ਸਰਕਾਰ ਬਣਾ ਸਕੀਏ। ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।